ਹਾਂ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪੂਸ਼ਪਾ ਜੀ ਤੰਨ ਮੱਲੇ ਚ ਜੇ ਨਾਲ ਜੀ ਤੇ ਮਹਿੰਗਾਈ ਵਧ ਰਹੀ ਹੈ ਬਹੁਤ ਵਧ ਚੁੱਕੀ ਹੈ ਹਾਂ ਜੀ ਹਾਂ ਬਹੁਤ ਵਧ ਰਹੀ ਹੈ ਜੇ ਵਿੱਚ ਕੋਈ ਪੈਸਾ ਮੇਰੇ ਨਾਲ ਬੱਚੇ ਪੈਸੇ ਮੰਗਦੇ ਆ ਤੇ ਸੌਦਿਆਂ ਤੇ ਬਹੁਤ ਔਖਾ ਸਬਜ਼ੀਆਂ ਇੰਨੀਆਂ ਮਹਿੰਗੀਆਂ ਕਰੀਆਂ ਪਈਆਂ ਸਾਡੇ ਵਾਸਤੇ ਤੁਸੀਂ ਕਿੱਥੇ ਜਾइए ਗਰੀਬ ਬੰਦੇ ਬੱਚੇ ਉਹ ਬਿਮਾਰ ਹਸਾ ਤੇ ਕੀ ਕਰੀਏ ਅਸੀਂ ਸਬਜ਼ੀਆਂ ਤੋਂ ਬਾਅਦ ਹੁਣ ਤੇਲ ਘਿਓ ਦੀ ਰੇਟ ਵਧ ਚੁੱਕੇ ਨੇ ਘਿਓ ਦੇ ਤੇਲ ਦੇ ਸਭ ਘਰਸੇ ਦੇ ਵਦੇ ਵੀ ਸਾਬਣਾਂ ਦੇ ਵਦੇ ਵੀ ਆ ਸਰਕਾਰਾਂ ਦੇ ਬਾਰੇ ਮੈਂ ਹੁਣ ਦੱਸ ਕਿੱਥੇ ਜਾਈਏ ਮਿਲਾਈ ਨਹੀਂ ਕਰੀ ਪਈ ਸਾਡੇ ਵਾਸਤੇ ਸਰਕਾਰਾਂ ਦਾ ਕਹਿੰਦੀਆਂ ਨੇ ਕਿ ਅਸੀਂ ਸਰਕਾਰਾਂ ਸਾਨੂੰ ਕਹਿੰਦਾ ਵੀ ਪੈਸੇ ਬਧਾਵਾਂਗੇ ਉਹ ਨਹੀਂ ਬਧਾਏ ਸਾਡੇ ਤਾਂ ਅਸੀਂ ਕੀ ਕਰੀਏ ਗਰੀਬ ਬੰਦਾ ਸਾਨੂੰ ਕੋਈ ਸਰਕਾਰ ਤਾਂ ਕੋਈ ਫਾਇਦਾ ਨਹੀਂ ਆਏਗਾ ਸਾਨੂੰ ਆਰਾਮ ਜੋ ਜਨਤਾ ਵਾਲੇ ਸਰਕਾਰ ਨਹੀਂ ਦੇਖੂਗੀ ਤਾਂ ਹੋਰ ਕੌਣ ਦੇਖੂ ਮੈਂ ਇਹ ਤਾਂ ਫਿਰ ਸਰਕਾਰੇ ਦੇਖੂਗੀ ਕੀ ਦੇਖੂਗਾ ਕੌਣ ਹੋਣ ਹੁਣ ਬੱਚੇ ਥੋੜੀ ਦੇਖਣਗੇ ਸਰਕਾਰ ਦੇਖੇ ਸਾਨੂੰ ਅਸੀਂ ਟੁੱਟੇ ਹੋਏ ਮਕਾਨਾਂ 'ਚ ਬੈਠੇ ਸਾਨੂੰ ਫਿਰ ਵੀ ਔਕਾ ਹੈ ਕਿthole ایگری ਖਤ ਬੰਦਾ ਇਨਾ ਖਰਚਾ ਸਾਨੂੰ ਵਧਾਇਆ ਪਿਆ ਉਹਨਾਂ ਨੇ ਹੁਣ ਦੱਸੋ ਕੀ ਕਰੀਏ ਸੀ ਕੀ ਨਵੜੋਟੇ ਨਹੀਂ ਹਮਤਲਾ एकदम ਕਿ ਮਹਿੰਗਾਈ ਵਧ ਰਹੀ ਹੈ ਇਸ ਵਕਤ ਪਹਿਲਾਂ ਸਬਜ਼ੀਆਂ ਰੇਟ ਹਮ ਪੇਲ ਕਿਉਂ ਰੇਟ ਨਹੀਂ ਕੀ ਕਨ ਕੰਦਸ ਸਰ ਸਰ ਲਾ ਸਬਜ਼ੀਆਂ ਦੇ ਰੇਟ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੈ ਨਾ ਇੱਕੋ ਨੰਮ ਰੇਟ ਉੱਪਰ ਹੋ ਗਏ ਉਹਨੇ ਪੇਲਦੇ ਰੇਟ ਇੱਕ ਹਫਤੇ ਦੇ ਅੰਦਰ ਅੰਦਰ 50 ਰੁਪਏ ਵਧ ਗਿਆ ਸਿੱਧੇ ਕਰਕੇ ਆਮ ਆਦਮੀ ਦੀ ਜੇਬ ਤੇ ਬਹੁਤ ਫਰਕ ਪੈ ਰਿਹਾ ਹੈ ਹੋਰ ਵੀ ਖਰਚੇ ਹੁੰਦੇ ਆ ਘਰਾਂ ਦੇ ੱੱੱਲੇ ਇਹ ਹੀ ਚੀਜ਼ਾਂ ਨਹੀਂ ਹੁੰਦੀਆਂ ਇਸ ਕਰਕੇ ਸੀ ਸਰਕਾਰ ਤੋਂ ਬੇਨਤੀ ਕਰਦੇ ਕਿ ਇਹਦੇ ਰੇਟ ਘੱਟ ਕਰਨ ਦੀ ਕੋਸ਼ਿਸ਼ ਕਰੋ ਜਿਨ ਕਿ ਜਿਹੜੇ ਜਿਹੜੇ ਚੀਜ਼ਾਂ ਰੇਟ ਵਧੇ ਨਹੀਂ ਕਿਤੇ ਹਾਰ ਆ ਰਹੇ ਨੇ ਫੈਸਟੀਵਲ ਆ ਰਹੇ ਇਹ ਜ਼ਰੂਰਤ ਦੀ ਮੇਨ ਚੀਜ਼ਾਂ ਹੁੰਦੀਆਂ ਕਿਚਨ ਦੀ ਅੱਜ ਗੇੜੀ ਉਹ ਤੁਹਾਨੂੰ ਵੱਧ ਪਤਾ ਕਰ ਸਰ ਜੇ ਇਹ ਚੀਜ਼ਾਂ ਮਹਿੰਗੀ ਹੋਏਗੀ ਤਾਂ ਫਿਰ ਨਕਲੀ ਬਣਨੀ ਸ਼ੁਰੂ ਹੋ ਜਾਏਗੀ ਮਿਲਾਵਟ ਹੋਣੀ ਸ਼ੁਰੂ ਹੋ ਜਾਏਗੀ ਉਹਦੇ ਕਰਕੇ ਬਿਮਾਰੀਆਂ ਵਧਣੀਆਂ ਅੱਗੇ ਅੱਗੇ ਹਰ ਚੀਜ਼ ਦੀ ਪ੍ਰੋਬਲਮ ਹੈ ਇਸ ਕਰਕੇ ਅਸਾਂ ਦੀ ਇਹ ਗੁਜਾਰਿਸ਼ ਹੈ ਕਿ ਰੇਟੇ ਬਿਜਾਣ ਨੂੰ ਰੱਖੇ ਕਿ ਆਮ ਬੰਦੇ ਦੇ ਪਾਕਟ 'ਤੇ ਫ ਮੇਰਾ ਨਾਮ ਕਿਰਨ ਬਸਿੰਥਾ ਮੈਂ ਰਹਿ ਤਕੀ ਕਾਣਾ ਚੰਦਗਰ ਮੈਂ ਗਾਇਸ ਬਦਰੀ ਮਹਿੰਗਾਈ ਇਸ ਟਾਈਮ ਜੋ ਬਦਰੀਆ ਦਾ ਬਹੁਤ ਅਸਰ ਹੋ ਰਿਹਾ ਬੱਚਿਆਂ ਦੀ ਜੇਬ ਤੇ ਕੀ ਦਿੱਕਤ ਬੱਚਿਆਂ ਨੇ ਕਿੰਨਾ ਕੁਛ ਕਰਨਾ ਆਪਣੇ ਬੱਚਾ ਨੂੰ ਪੜ੍ਹਾਣਾ ਵੀ ਹੈ ਘਰ ਦਾ ਵੀ ਦੇਖਣਾ ਉਹਨਾਂ ਨੂੰ ਹੋਰ ਵੀ ਬਹੁਤ ਥੱਕੇ ਆ ਹੁਣ ਮਹਿੰਗਾਈ ਬਹੁਤ ਜ਼ਿਆਦਾ ਵਧ ਰਹੀ ਹੈ ਜਿਵੇਂ ਅੱਗੋ ਫੈਸਟੀਵਲ ਆ ਰਹੇ ਨੇ ਉਹਦੇ ਕਰਕੇ ਆਪਣੇ ਹਰ ਇੱਕ ਮੇਲ ਦੇਖਿਆ ਜਾਵੇ ਛੋਟੇ ਬੰਦੇ ਤੇ ਜ਼ਿਆਦਾ ਮੇਰੇ ਪਹਿਲਾਂ ਸਭ ਨੇ ਰੇਟ ਵੀ ਹਾਂਜੀ ਤੇਲ ਝੋ ਤੇ ਰੇਟ ਤੇ ਹਾਂਜੀ ਹਾਂਜੀ ਤੇਲ ਦੇ ਰੇਟ ਵੀ ਬਹੁਤ ਜ਼ਿਆਦਾ ਵਧ ਗਏ ਝੋ ਦੇ ਹੋਰ ਸਬਜ਼ੀਆਂ ਦੇ ਹਰ ਇੱਕ ਚੀਜ਼ ਦਾ ਰੇਟ ਆਪ ਹੋ ਰਿਹਾ ਵਸ ਸਰਕਾਰ ਜੇ ਇਸੀ ਬੇਨਤੀ ਹੈ ਕਿ ਥੋੜਾ ਇਸ ਚੀਜ਼ ਨੂੰ ਦੇਖਿਆ ਜਾਵੇ ਸਾਨੂੰ ਇੱਕ ਨਹੀਂ ਜੇਬ ਤੇ ਬੱਚਿਆਂ ਦੇ ਬਹੁਤ ਜ਼ਿਆਦਾ ਅਸਰ ਪੈਂਦਾ ਕੋਈ ਵੀ ਚੀਜ਼ ਉੱਤੇ ਕਾਫੀ ਅਸਰ ਪੈਂਦਾ ਮਹਿੰਗਾ ਹੋ ਤੋੜਾ ਜਿਆ ਸਰਕਾਰ ਇਸ ਚੀਜ਼ ਵੱਲ ਧਿਆਨ ਦੇ